ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਤੁਸੀਂ ਸਾਰੇ ਕਿਵੇਂ ਹੋ? ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲੋ ਜੀ, ਕਰਦੇ ਹਾਂ ਨਵੇਂ ਵਲੌਗ ਦੀ ਸਟਾਰਟਿੰਗ ਤੇ ਆਪਾਂ ਬਣਾਉਂਦੇ ਹਾਂ ਆਲੂ ਮਟਰ ਤੇ ਮਟਰਾਂ ਨੂੰ ਆਪਾਂ ਪਾਣੀ ਚ ਕਰ ਲਿਆ। ਹਾਂਜੀ, ਜੇਕਰ ਸਾਡੇ ਚੈਨਲ ਤੇ ਨਹੀਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਅੱਜ ਆਪਾਂ ਫਿਰ ਵਾਕ ਬਿਲਕੁਲ ਨਹੀਂ ਕੀਤੀ, ਰਾਤੀ ਵੀ ਥੋੜਾ ਵੀਡੀਓ ਦੇਖਣ ਕਰਕੇ ਨਾ ਲੇਟ ਜ਼ਿਆਦਾ ਹੋ ਜਾਂਦੇ ਆ ਤੇ ਉਹਦੇ ਕਰਕੇ ਬਸ ਵੀਡੀਓ ਵੇਖਣ ਕਰਕੇ ਲੇਟ ਹੋ ਜਾਂਦੇ ਆ ਤੇ ਸਵੇਰ ਨਹੀਂ ਉੱਠਿਆ ਜਾਂਦਾ ਵਾਲੀ ਸਦੀ। ਹਾਂ, ਸਾਢੇ ਕੁ ਪੰਜ ਉੱਠਦੇ ਆ, ਫਰੈਸ਼ ਹੋ ਕੇ ਛੇ ਤਾਂ ਵੱਜ ਹੀ ਜਾਂਦੇ ਹੈਗੇ ਆ। ਸੋ ਹੁਣ ਛੇ ਦੇ ਕਰੀਬ ਟਾਈਮ ਹੋ ਜਾਂਦਾ ਹੈਗਾ। ਚਲੋ ਪਾਣੀ ਪੀਂਦੇ ਹੁਣ ਪਹਿਲਾਂ ਆਪਾਂ। ਚਲੋ ਜੀ, ਆਪਣੇ ਜਿਹੜੇ ਉਬਲੇ ਪਏ ਆ ਆਲੂ ਵੀ ਉਬਲੇ ਪਏ ਆ, ਆਲੂ ਥੋੜ੍ਹੇ ਪੁਰਾਣੇ ਵੀ ਹੈਗੇ ਸੀ। ਇੱਕ ਇੱਕ ਮਿੰਟ। ਮਤਲਬ ਜਦੋਂ ਆਪਾਂ ਇੱਕ ਵਾਰੀ ਉੱਠਦੇ ਆ, ਅੱਧਾ ਘੰਟਾ ਤਾਂ ਆਪਾਂ ਨੂੰ ਆਪਦੇ ਚਾਹੀਦਾ ਹੁੰਦਾ ਫਰੈਸ਼ ਨਿਪ ਹਨਾ ਵਗੈਰਾ ਵਾਸਤੇ। ਹੁਣ ਸਾਢੇ ਪੰਜ ਵਜੇ ਉੱਠਿਆ ਤਾਂ ਅੱਧਾ ਘੰਟਾ ਪਹਿਲਾਂ ਆਪਦੇ ਲਈ ਚਾਹੀਦਾ ਹੁੰਦਾ। ਤੇ ਪਾਣੀ ਵਗੈਰਾ ਪੀ, ਫਰੈਸ਼ਨ ਅਪ ਹੋ ਕੇ then ਆਪਾਂ ਸਟਾਰਟ ਕਰਦੇ ਉਹਦਾ ਵਾਕ ਵਗੈਰਾ। ਬਟ ਜਿਹੜੀ ਵਾਕ ਵਗੈਰਾ ਆਪਣੀ ਅੱਜ ਵੀ ਸਕਿਪ ਹੋ ਗਈ, ਕੱਲ੍ਹ ਵੀ ਸਕਿਪ ਹੋ ਗਈ ਸੀ ਕਿਉਂ, ਬਟ ਉਹਦੀ ਜਗ੍ਹਾ ਤੇ ਮੈਂ ਸ਼ਾਮ ਨੂੰ ਈਵਨਿੰਗ ਮੈਂ ਪੌਣਾ ਘੰਟਾ, ਕਈ ਵਾਰ ਘੰਟਾ ਵੀ ਕਰ ਲੈਂਦੀ, ਕਈ ਵਾਰ ਪੌਣਾ ਘੰਟਾ ਵੀ ਫਿਰ ਸ਼ਾਮ ਨੂੰ ਲਾ ਲੈਂਦੀ ਹੁੰਦੀ ਹਾਂ। ਹੁਣ ਆਪਾਂ ਪਹਿਲਾਂ ਬਣਾਉਂਦੇ ਸਬਜ਼ੀ, then ਆਪਾਂ ਜਾਵਾਂਗੇ ਬੋਕਰ ਵੱਲ, ਬੋਕਰ ਮਾਰਾਂਗੇ ਕਿਉਂਕਿ ਅੱਜ ਆਪਣੇ ਟਿਊਸ਼ਨ ਵਾਲੇ ਬੱਚੇ, ਅੱਜ ਸੈਚਰਡੇ ਹੈ ਤਾਂ ਅੱਠ ਤੋਂ ਦਸ ਤੇ ਸੰਡੇ ਦਾ ਅੱਠ ਤੋਂ ਦਸ ਫਿਕਸ ਟਾਈਮ ਹੈ ਕਿ ਅੱਠ ਤੋਂ ਦਸ ਹੀ ਪੜ੍ਹਾਉਣਾ। ਤੇ ਬਟ ਅੱਜ ਸੈਚਰਡੇ ਮੈਂ ਕਹਿੰਦਾ ਅੱਠ ਤੋਂ ਦਸ ਹੀ ਪੜ੍ਹਾ ਲੈਂਦੀ ਹਾਂ ਨਾ, ਸ਼ਾਮ ਨੂੰ ਕੋਈ ਹੋਰ ਨਾਲ ਵਾਕ ਜਾਂ ਵੱਧ ਕਰ ਲੂੰ, ਨਾਲ ਕੋਈ ਹੋਰ ਕੰਮ ਕੱਢ ਲੂੰਗੀ ਉਹਦਾ। ਤੇ ਚਲੋ ਜੀ, ਆਪਾਂ ਅੰਦਰ ਦਾ ਸਬਜ਼ੀ ਬਣਾਉਂਦੇ ਹਾਂ। ਸਬਜ਼ੀ ਬਣਾਉਣੀ ਆਲੂ ਮਟਰਾਂ ਦੀ।
ਤੇ ਲਓ ਜੀ, ਹੁਣ ਮੈਂ ਇੱਥੇ ਲਾ ਰਹੀ ਹਾਂ ਬੋਕਰ ਤੇ ਬੋਕਰ ਦਾ ਮੇਰਾ ਟਾਈਮ ਹੋ ਗਿਆ। ਉਹ ਤਾਂ ਮੈਂ ਥੋੜ੍ਹਾ ਜਿਹਾ ਨਾ ਤੁਹਾਨੂੰ ਦੱਸਾਂ, ਮਾਰਨਿੰਗ ਹੁਣ ਦੋ ਤਿੰਨ ਦਿਨ ਹੋ ਗਏ ਲਗਾਤਾਰ ਇਹਨਾਂ ਮੈਰਿਜ ਦੀ ਕਲਿੱਪਸ ਦੇਖ ਰਹੇ ਸੀ ਰਾਤ ਨੂੰ ਵੀਡੀਓ। ਸੋ ਉਹਦੇ ਨਾਲ ਮਤਲਬ ਵੀਡੀਓ ਦੇਖ ਕੇ, ਤੁਹਾਨੂੰ ਪਤਾ ਜਦੋਂ ਵੀਡੀਓ ਦੇਖਦੇ ਦਸ ਸਾਢੇ ਦਸ ਇੱਕ ਦਿਨ ਤਾਂ ਹੋ ਗਏ ਅਤੇ ਦਸ ਸਾਢੇ ਦਸ ਸਾਨੂੰ ਹੋ ਹੀ ਜਾਂਦੇ ਸੀਗੇ। ਅਤੇ then ਤੁਹਾਨੂੰ ਪਤਾ ਨਾਲ ਦੇ ਨਾਲ ਇਹ ਤਾਂ ਹੈ ਨਹੀਂ ਕਿ ਨੀਂਦ ਆ ਜਾਂਦੀ ਬੰਦੇ ਨੂੰ, ਘੱਟੋ ਘੱਟ ਅੱਧਾ ਘੰਟਾ ਲੱਗਦਾ ਨੀਂਦ ਆਉਣ 'ਚ, ਅਤੇ ਸਾਨੂੰ ਗਿਆਰਾਂ ਵੱਜ ਜਾਂਦੇ ਸੀ। ਅਤੇ ਸੁਬਾਹ ਮੇਰੇ ਕੋਲੋਂ ਮੈਂ ਸਾਢੇ ਪੰਜ ਉੱਠਦੀ ਸੀ, ਸਾਢੇ ਪੰਜ ਉੱਠ ਕੇ ਮੇਰੇ ਕੰਮ ਸਾਰੇ ਲੇਟ ਹੋ ਜਾਂਦੇ ਸੀਗੇ। ਅਤੇ ਕਿਉਂਕਿ ਸਾਢੇ ਪੰਜ ਉੱਠ ਕੇ ਬਸ ਕੰਮ ਧੰਦੇ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਵੋਕ ਵਗੈਰਾ ਵੀ ਕਰਨੀ ਹੁੰਦੀ ਅੱਧਾ ਘੰਟਾ। ਬਸ ਇਸੇ ਪ੍ਰਕਾਰ ਮੇਰਾ ਜਿਹੜਾ ਰੂਟੀਨ ਥੋੜ੍ਹਾ ਜਿਹਾ ਨਾ ਲੇਟ ਹੋ ਜਾਂਦਾ ਸੀ, ਸਾਰੇ ਕੰਮ ਧੰਦਿਆਂ 'ਚ ਫਰਕ ਪੈ ਜਾਂਦਾ ਸੀ। ਦੋ ਤਿੰਨ ਦਿਨ ਹੋ ਗਏ ਮੇਰਾ ਇਹੀ ਕੰਮ ਚੱਲੀ ਜਾਂਦਾ, ਮੈਂ ਸਾਢੇ ਪੰਜ ਉੱਠਦੀ ਹਾਂ। ਅਤੇ ਕਿੱਥੇ ਮੰਨ ਕੇ ਚਲੋ ਆਪਾਂ ਪਹਿਲਾਂ ਉੱਠਣਾ, ਅੱਧਾ ਪੌਣੇ ਘੰਟੇ ਦਾ ਵੀ ਪਹਿਲਾਂ ਉੱਠ ਖੜ੍ਹਦੇ ਤਾਂ ਵੀ ਆਪਣਾ ਕੰਮ ਬਹੁਤ ਫਰਕ ਪੈ ਜਾਂਦਾ ਹੈ ਨਾ। ਅਤੇ ਬਸ ਬਸ ਇੱਥੇ ਮੈਂ ਹੁਣ ਦਵਾ ਦਵ ਬੋਕਰ ਦਾ ਕੰਮ ਨਿਬੇੜ ਰਹੀ ਹਾਂ ਆਪਦਾ, ਕਿਉਂਕਿ ਬੋਕਰ ਦਾ ਕੰਮ ਨਿਬੇੜ ਕੇ ਹੋਰ ਕੰਮ ਜਿੰਨੇ ਸਾਡੇ ਇੱਦਾਂ ਹੁੰਦਾ, ਮੈਂ ਅਤੇ ਮੰਮੀ ਦੋਵੇਂ ਰਲ ਕੇ ਕੰਮ ਕਰਦੇ ਹੁੰਦੇ ਹਾਂ। ਜਿਹੜਾ ਕੰਮ ਸਾਨੂੰ ਲੱਗ ਲੱਗਿਆ, ਹੁਣ ਮੈਂ ਜੇ ਬੋਕਰ ਲਾ ਰਹੀ ਹਾਂ ਤਾਂ ਮੰਮੀ ਹੋਰ ਕੰਮ ਕਰ ਰਹੇ ਹੋਣਗੇ। ਫਰੀ ਨਹੀਂ ਹੁੰਦੇ ਕਿ ਮੰਮੀ ਕਰੀ ਜਾਂਦੀ, ਜੇ ਮੈਂ ਫਰੀ ਬੈਠੀ, ਜੇ ਕੋਈ ਕੰਮ ਪਿਆ ਤਾਂ ਮੈਂ ਫਰੀ ਬਹਿ ਜਾਊਂ, ਨਹੀਂ ਫਿਰ ਮੈਂ ਕਰ ਲੈਂਦੀ ਉਹਦਾ ਵਾਦਾ। ਬਸ ਅਸੀਂ ਰਲ ਮਿਲ ਕੇ ਉਹਦਾ ਕੰਮ ਨਿਬੇੜ ਲੈਂਦੇ ਹਾਂ। ਅਤੇ ਲਓ ਜੀ, ਇੱਥੇ ਮੈਂ ਦਵਾ ਦਵ ਬੋਕਰ ਮਾਰ ਦੂੰ। ਤੁਹਾਨੂੰ ਪਤਾ ਇੱਕ ਵਾਰੀ ਇਹ ਤੋਂ ਬਾਅਦ ਜਪ ਜੋਤ ਨੇ ਉੱਠਣਾ ਹੁੰਦਾ, ਉਹਨੂੰ ਦੁੱਧ ਪੀ ਲਿਆ ਉਹਨੇ ਹੈ ਨਾ, then ਉਸ ਤੋਂ ਬਾਅਦ ਉਹਨੂੰ ਵੀ ਥੋੜ੍ਹਾ ਚਿਰ ਪਲੇਅ ਕਰਦੇ, then ਉਹਨੂੰ ਉਹਦਾ ਕੇਸ ਕਰਨੇ, ਵਾਲ ਕਰਨੇ ਹੈ ਨਾ, ਜੂੜਾ ਕਰਨਾ, ਜੂੜਾ ਕਰਕੇ then ਉਹਦੀ ਮਾਲਿਸ਼ ਕਰਨੀ ਹੁੰਦੀ, ਮਾਲਿਸ਼ ਕਰਕੇ ਫਿਰ ਉਹਨੂੰ ਨਵਾਉਣਾ ਹੁੰਦਾ, ਨਵਾ ਕੇ ਫਿਰ ਉਹਦੀ ਮਾਲਿਸ਼ ਕਰਨੀ ਹੁੰਦੀ ਆ, then ਉਹਦੇ ਕੱਪੜੇ ਪਾਉਣੇ ਹੁੰਦੇ। ਸਾਰਾ ਉਹ ਪ੍ਰੋਸੈਸ ਉਹਦਾ ਮੇਰੇ 'ਤੇ ਹੀ ਹੁੰਦਾ ਹੈਗਾ। ਅਤੇ ਪਹਿਲਾਂ ਵਿੱਚੋਂ ਜੇ ਪਾਪਾ ਨਵਾ ਲਿਆਉਂਦੇ ਹੁੰਦੇ ਸੀ, ਇਹਦੇ ਨਾਲ ਨਹਾ ਲੈਂਦੇ, ਬਟ ਹੁਣ ਨਹੀਂ, ਉਹਦਾ ਪ੍ਰੋਸੈਸ ਹੁਣ ਮਾਲਿਸ਼ ਵਗੈਰਾ ਦਾ ਹੁੰਦਾ, ਸੋ ਮੈਂ ਕਰਨੀ ਹੁੰਦੀ ਉਹਦੀ। ਅਤੇ ਫਿਰ ਮੈਂ ਘੱਟੋ ਘੱਟ ਕਮ ਸੇ ਕਮ ਮੈਨੂੰ ਪੰਤਾਲੀ ਤੋਂ ਪੰਜਾਹ ਮਿੰਟ ਜਪ ਜੋਤ 'ਤੇ ਸਾਰੇ ਕੰਮਾਂ ਧੰਦਿਆਂ 'ਤੇ ਲੱਗਦੇ ਨੇ। ਇੱਕ ਘੰਟਾ ਮੇਰੇ ਵਾਸਤੇ ਸਪੈਸ਼ਲ ਹੀ ਹੁੰਦਾ। ਜਦੋਂ ਇਹ ਉੱਠ ਕੇ ਉਹ ਤੋਂ ਬਾਅਦ ਸਮਝ ਲਓ ਨਾਲ ਦੀ ਨਾਲ ਕੋਈ ਪੰਦਰਾਂ ਵੀਹ ਮਿੰਟ ਬਾਅਦ ਮੇਰਾ ਇੱਕ ਘੰਟਾ ਇਹਦੇ ਉੱਤੇ ਹੁੰਦਾ। ਅਤੇ ਲਓ ਜੀ, ਇੱਥੇ ਮੈਂ ਬੋਕਰ ਲਾ ਕੇ ਫਰੀ ਹੋ ਗਈ ਸੀ ਅਤੇ ਮੈਂ ਚੱਲ ਗਈ ਸੀ ਮਸ਼ੀਨ ਵੱਲ। ਇੱਕ ਸਲੋਟ ਪਹਿਲਾਂ ਮੰਮੀ ਨੇ ਕੱਢ ਲਿਆ ਸੀ, then second ਲੱਗਾ ਹੋਇਆ ਸੀ ਅਤੇ ਮੈਂ ਧੁੱਪ ਗਈ ਸੀ ਅਤੇ ਮੈਂ ਕਿਹਾ ਸੁੱਕਣ ਵਾਲੀ 'ਚ ਪਾ ਕੇ ਅਤੇ ਸੁੱਕਣੇ ਕੱਢ ਕੇ ਅਤੇ ਪਾ ਹੀ ਦਿੰਦੀ ਹਾਂ ਤਾਰ 'ਤੇ। ਅਤੇ then mummy ਇੱਧਰ ਮੈਨੂੰ ਲੱਗਦਾ ਕੋਈ ਹੋਰ ਕੰਮ ਕਰ ਰਹੇ ਹੋਣ, ਕਿਉਂਕਿ ਤੁਹਾਨੂੰ ਪਤਾ ਮੈਂ ਪਸ਼ੂਆਂ ਵਾਲੇ ਪਾਸੇ ਝਾੜੂ ਵਗੈਰਾ ਨਹੀਂ ਕਰਦੀ, ਪਸ਼ੂਆਂ ਦਾ ਕੋਈ ਕੰਮ ਨਹੀਂ ਕਰਦੀ, ਸੋ ਮੰਮੀ ਕਰਦੇ ਨੇ। ਹੈਬਿਟ ਹੈ ਨਹੀਂ ਆਪਾਂ ਨੂੰ ਹੈ ਨਾ। ਸੋ ਬੋਕਰ ਮੈਂ ਪਹਿਲਾਂ ਮਾਰ ਦਿੰਦੀ ਹੁੰਦੀ ਸੀ, ਬੋਕਰ ਦਾ ਮੈਨੂੰ ਨਹੀਂ ਇੰਨਾ ਹੁੰਦਾ। ਬੋਕਰ ਮੈਂ ਹੁਣ ਵੀ ਮਾਰ ਸਕਦੀ, ਪਰ ਮੈਂ ਮਾਰਦੀ ਨਹੀਂ, ਮਤਲਬ ਮੰਮੀ ਪਸ਼ੂਆਂ ਵਾਲੇ ਪਾਸੇ ਮੰਮੀ ਮਾਰਦੇ ਨੇ। ਫਿਰ ਤੁਹਾਨੂੰ ਪਤਾ ਮੰਮੀ ਦੇ ਉੱਤੇ ਸਪੈਸ਼ਲ ਬੂਟ ਲੱਗੇ ਹੁੰਦੇ ਆ ਗੋਹੇ ਵਾਲੇ, ਅਤੇ ਮੈਂ ਫਿਰ ਚੱਪਲਾਂ ਗੰਦੀਆਂ ਕਰ ਲੈਂਦੀ ਹਾਂ ਆਪਦੀਆਂ ਵਿੱਚ ਪਸ਼ੂਆਂ ਵਾਲੇ 'ਚ ਜਾ ਕੇ। ਅਤੇ ਲਓ ਜੀ, ਇੱਥੇ ਬਸ ਮੇਰਾ ਹੁਣ ਕੰਮ ਆ ਗਿਆ ਸੀ, ਮੈਂ ਸਲੋਟ ਕੱਢ ਲਈ ਸੀ ਕੱਪੜਿਆਂ ਦਾ ਅਤੇ then ਹੁਣ ਮੈਂ ਸੁੱਕਣੇ ਪਾ ਦੂੰਗੀ ਦਵਾ ਦਵ, ਅਤੇ ਸੁੱਕਣੇ ਪਾ ਕੇ ਅਤੇ then ਹੋਰ ਕੰਮਾਂ ਵੱਲ ਜਾਂ ਨਹਾ ਕੇ ਆਉਂਗੀ ਇਹ ਤੋਂ ਬਾਅਦ ਤਾਂ ਮੈਂ ਦਵਾ ਦਵ।
ਲਓ ਜੀ, ਇੱਥੇ ਮੈਂ ਨਹਾ ਧੋ ਕੇ ਆ ਗਈ ਸੀ ਤੇ ਮੈਂ ਕਰਨ ਲੱਗ ਗਈ ਸੀ ਪਾਠ, ਤੇ ਤੁਹਾਨੂੰ ਪਤਾ ਪਾਠ ਕਰਨਾ ਬਹੁਤ ਜ਼ਰੂਰੀ ਹੈ। ਸੋ ਪਾਠ ਦੀ ਜਿਹੜੀ ਕਲਿੱਪ ਹੈ ਮੈਂ ਰੋਜ਼ ਐਡ ਔਨ ਨਹੀਂ ਕਰਦੀ, ਮੈਂ ਕਦੇ ਕਦੇ ਐਡ ਔਨ ਕਰ ਦਿੰਦੀ ਹੁੰਦੀ। ਉਹ ਵੀ ਤਾਂ ਕਰਦੀ ਹਾਂ ਕਿਉਂਕਿ ਇਹਦੇ ਕਈ ਵਾਰ ਬੰਦੇ ਨੂੰ ਕਿਸੇ ਨੂੰ ਦੇਖ ਕੇ ਕਿਸੇ ਚੀਜ਼ ਨਾਲ ਮੋਟੀਵੇਟ ਹੁੰਦਾ ਹੈ ਨਾ ਬੰਦਾ। ਸੋ ਇਸ ਕਰਕੇ ਮੈਂ ਜਿਹੜੀ ਕਲਿੱਪ ਐਡ ਔਨ ਕਰਦੀ, ਨਹੀਂ ਮੇਰਾ ਕੋਈ ਮੋਟਿਵ ਨਹੀਂ ਹੁੰਦਾ ਕਿ ਮੈਂ ਪਾਠ ਦੀ ਕਲਿੱਪ ਐਡ ਔਨ ਕਰਾਂ। ਮੇਰਾ ਮੋਟਿਵ ਇਹੀ ਹੁੰਦਾ ਕਿ ਕੋਈ ਵੇਖ ਕੇ ਹੋ ਸਕਦਾ ਕਿ ਜਿਹੜਾ ਨਹੀਂ ਵੀ ਕਰਦਾ ਉਹਨੂੰ ਵੀ ਮੋਟੀਵੇਟ ਮਿਲੇ ਕਿ ਪਾਠ ਕਰਨਾ ਜ਼ਰੂਰੀ ਹੁੰਦਾ। ਸੋ ਇਸ ਪ੍ਰਕਾਰ ਮੈਂ ਇਹ ਕਲਿੱਪ ਐਡ ਔਨ ਕਰਦੀ ਹੁੰਦੀ ਹਾਂ। ਤੇ ਲਓ ਜੀ, ਬਾਕੀ ਆਪਦੀ ਆਪਦੀ ਸੋਚ ਹੈ ਨਾ ਸਾਰਿਆਂ ਦੀ। ਤੇ ਲਓ ਜੀ, ਇੱਥੇ ਮੈਂ ਆ ਗਈ ਸੀ ਜਪ ਪਾਠ ਕਰਕੇ ਤੇ ਹੁਣ ਮੇਰੀ ਵਾਰੀ ਆ ਗਈ ਸੀ ਤੁਹਾਨੂੰ ਪਤਾ ਜਪ ਜੋਤ ਤੇ। ਤੇ ਹੁਣ ਬਸ ਮੈਂ ਬੇਟੇ ਨੂੰ ਕਰੂੰਗੀ, ਜੂੜਾ ਕਰੂੰਗੀ ਤੇ then ਇਹਦੀ ਮਾਲਿਸ਼ ਕਰਕੇ ਤੇ ਇਹਨੂੰ ਨਵਾ ਕੇ ਲੈ ਕੇ ਆਉਂਗੀ। ਤੇ ਲਓ ਜੀ, ਇੱਥੇ ਮੈਂ ਕਰਨ ਲੱਗ ਗਈ ਸੀ ਜਪ ਜੋਤ ਦਾ ਜੂੜਾ, ਤੇ ਇੱਥੇ ਬਸ ਹੁਣ ਮੈਂ ਜੂੜਾ ਕਰੂੰਗੀ ਇਹਦਾ ਦਵਾ ਦਾ। ਤੇ ਇੱਥੇ ਮੰਮੀ ਤੋਂ ਪਤਾ ਨਹੀਂ ਅੱਜ ਅੱਗ ਨਹੀਂ ਬਲ ਰਹੀ ਸੀ, ਅੱਗੇ ਮੰਮੀ ਰੋਜ਼ ਬਾਲਦੇ ਨੇ ਤੇ ਅੱਜ ਪਤਾ ਨਹੀਂ ਕੀ ਗੱਲ ਹੋ ਗਈ, ਅੱਗ ਹੀ ਨਹੀਂ ਬਲੀ ਜਾਂਦੀ ਸੀ। ਤੇ ਫਿਰ ਡੈਡੀ ਉੱਠੇ ਹੁਣ ਹੈਲਪ ਕਰਨ ਵਾਸਤੇ ਕਿ ਮੈਂ ਬਾਲ ਕੇ ਦਿੰਦਾ, ਤੇ ਇੱਥੇ ਹੁਣ ਡੈਡੀ ਚੱਲੇ ਆ, ਤੇਲ ਨਾਲ ਬਾਲਣਗੇ, ਪਲੀਅਰ ਜੀ ਚੱਕ ਲਈ ਆ। ਤੇ ਹੁਣ ਇੱਥੇ ਬਸ ਡੈਡੀ ਅੱਗ ਬਾਲ ਦੇਣਗੇ ਦਵਾ ਦਵ। ਤੇ ਉਹ ਨਾ ਐਂ ਆ ਕਿ ਹੁਣ ਮੰਨ ਕੇ ਚਲੋ ਸਾਹਮਣੇ ਤੁਹਾਨੂੰ ਦਿਖਦੇ ਨੇ ਕਿਚਨ, ਕਿਚਨ ਦੇ ਬਾਹਰ ਆਪਣੇ ਛੱਤਾ ਜਿਹਾ ਜਿਹਾ ਪਾਇਆ ਹੋਇਆ ਏ, ਪਰ ਛੱਤੀ ਜੀ ਉੱਥੇ ਆਪਣੀ ਇੱਕ ਸਲੈਬ ਬਣਾਈ ਹੋਈ ਹੈ ਬਾਹਰ ਕੰਮ ਕਰਨ ਨੂੰ। ਪਰ ਹੁਣ ਨਾ ਜਿਵੇਂ ਤੇ ਮੌਸਮ ਹੀ ਇੱਦਾਂ ਦਾ ਕਿ ਭੜਾਸ ਜੀ ਟਾਈਪ ਦਾ ਮੌਸਮ ਹੋਇਆ ਪਿਆ, ਸਵੈਟ ਸਵੈਟ ਹੀ ਹੋਈ ਜਾਂਦਾ ਰਹਿੰਦਾ ਸਾਰਾ ਦਿਨ। ਸੇ ਨਾ ਜੀਅ ਨਹੀਂ ਕਰਦਾ ਉੱਥੇ ਖੜ੍ਹਨ ਨੂੰ। ਉੱਥੇ ਬਸ ਸਬਜ਼ੀ ਬਣਾ ਲਈ ਬਣਾ ਲਈ, ਰੋਟੀ 'ਤੇ ਜੀਅ ਕਰਦਾ ਬਸ ਚੁੱਲ੍ਹੇ 'ਤੇ ਬਾਹਰੋਂ ਬਾਹਰ ਬਣਾਈ ਜਾਵੇ, ਅਤੇ ਨਾਲੇ ਤਾਂ ਟੇਸਟੀ ਲੱਗਦੀ ਹੈ ਅਤੇ ਨਾਲੇ ਗਰਮੀ ਨਹੀਂ ਲੱਗਦੀ। ਚੁੱਲ੍ਹੇ 'ਤੇ ਬੰਦਾ ਜਿੰਨੀ ਮਰਜ਼ੀ ਰੋਟੀ ਪਕਾ ਲਵੇ, ਬੰਦਾ ਥੱਕਦਾ ਨਹੀਂ ਗਾ। ਅਤੇ ਲਓ ਜੀ, ਮੰਮੀ ਇੱਧਰ ਰੋਟੀ ਲੱਗ ਗਈ ਸੀ, ਮੇਰਾ ਟਾਈਮ ਇਹਦੇ 'ਤੇ ਸੀ, ਹੁਣ ਮੈਂ ਫਰੀ ਹੈ ਨਹੀਂ ਸੀਗੀ। ਜੇ ਮੈਂ ਫਰੀ ਹੁੰਦੀ ਫਿਰ ਮੈਂ ਰੋਟੀ ਲਾ ਲੈਂਦੀ ਹੁੰਦੀ। ਵੈਸੇ ਮੈਂ ਰੋਟੀ ਦਾ ਕੰਮ ਪਹਿਲਾਂ ਮੈਂ ਹੀ ਕਰ। ਕਹਿੰਦਾ ਮੇਰੀ ਕੱਟੀ ਹੈ, ਇਹਨੇ ਕਿਹਾ, ਕਹਿੰਦਾ ਕੱਟੀ ਹੋਊਗੀ ਕਹਿੰਦਾ। ਤੇ ਲਓ ਜੀ, ਸਾਡੇ ਘਰੇ ਆ ਗਿਆ ਨਵਾਂ ਜੀ, ਰੈਸਟ ਤੇ ਆ ਜੀ ਵਿਚਾਰੀ, ਪਿਆਰ ਮੁਹੱਬਤ ਕਰੀ ਜਾਂਦੀ ਆ ਮਾਵਾਂ ਧੀਆਂ। ਤੇ ਲਓ ਜੀ, ਆਪਣਾ ਕੜੀ ਧਰੀ ਹੋਈ ਹੈ ਇੱਧਰ, ਪਕੌੜੇ ਕੱਢਦੇ ਹਾਂ, ਪਿਆਜ਼ ਦੇ ਪਕੌੜੇ ਬਣਾਵਾਂਗੇ ਆਪਾਂ ਜਲਦੀ ਤੋਂ ਜਲਦੀ। ਕੜੀ ਤਾਂ ਆਪਣੀ ਨਾ ਦੋ ਤੋਂ ਢਾਈ ਘੰਟੇ ਹੋ ਗਏ ਮੈਨੂੰ ਲੱਗਦਾ, ਦੋ ਘੰਟੇ ਤਾਂ ਹੋ ਹੀ ਗਏ। ਪਕੌੜੇ ਮੇਰੇ ਰਹਿੰਦੇ ਆ, ਪਕੌੜੇ ਮੈਂ ਪਿਆਜ਼ ਦੇ ਪਕੌੜੇ ਬਣਾਉਂਦੇ ਹੁਣ ਆਪਾਂ। ਤੇਲ ਧਰਤਾ ਗਰਮ ਹੈ।
ਮਿਲਣਾ ਲੇਟ ਹੀ ਆ ਉਹ ਵੀ, ਕਿਉਂਕਿ ਹੁਣ ਮੈਂ ਇੱਧਰ ਪਕੌੜੇ ਤੇ ਲੱਗ ਗਈ, ਪਕੌੜੇ ਬਣਾਉਣ ਲੱਗ ਗਈ ਉਸ ਟਾਈਮ ਤੇ। ਚਲੋ ਜੀ, ਕੋਈ ਗੱਲ ਨਹੀਂ, ਇਹ ਵੀ ਖਾਣਾ ਪੀਣਾ ਤਾਂ ਜ਼ਰੂਰੀ ਹੈ ਨਾ। ਫਿਰ ਫਿਰ ਨਾ ਜਾਪਾ ਆ ਜਾਊਗਾ, ਫਿਰ ਔਖਾ ਹੋ ਜਾਂਦਾ ਬੰਦਾ। ਸ਼੍ਰੀ ਵਾਹਿਗੁਰੂ। ਲਓ ਜੀ, ਪਕੌੜੇ ਆਪਾਂ ਪਿਆਜ਼ ਦੇ ਬਣਾਉਣੇ ਹੁੰਦੇ ਆ, ਤੁਹਾਨੂੰ ਪਤਾ ਹੀ ਆ। ਆਲਵੇਜ਼ ਹੀ ਮੈਂ ਪਿਆਜ਼ ਦੇ ਪਕੌੜੇ ਬਣਾਉਂਦੀ ਆ ਕੜੀ ਵਾਸਤੇ। ਲਓ ਜੀ, ਆ ਮੈਂ ਨਾ ਪਿਆਜ਼ ਦੇ ਹਮੇਸ਼ਾ ਹੀ ਇਹਦੇ ਚ ਮਸਾਲੇ ਵਗੈਰਾ ਪਾ ਲਏ ਸੀ ਤੇ ਆ ਮੇਰੇ ਪਕੌੜੇ ਨਿਕਲੀ ਜਾਂਦੇ ਕੜੀ ਵਾਸਤੇ। ਇੱਧਰ ਆਪਣੀ ਕੜੀ ਦੇਖੋ, ਰਿੱਝ ਰਿੱਝ ਕਮਲੀ ਹੋਈ। ਇਹਦੇ ਚ ਮੈਂ ਸਾਰਾ ਓਵਰਆਲ ਜਿਹੜਾ ਤੜਕਾ ਵੈਸੇ ਮੈਂ ਲਾਤਾ ਸੀ, ਦੇਖੋ ਵਿੱਚ ਮਿਰਚਾਂ ਵਗੈਰਾ ਦਿੰਦੀ ਆ। ਮੈਂ ਸਾਰਾ ਓਵਰਆਲ ਤੜਕਾ ਮੈਂ ਪਹਿਲਾਂ ਲਾ ਲਿਆ ਸੀ। ਜਸਟ ਆਪਾਂ ਇਹਦੇ ਵਿੱਚ ਹੁਣ ਉਹੀ ਪਾਉਣਾ ਹੈਗਾ ਪਕੌੜੇ। ਇੱਧਰ ਪਕੌੜੇ ਬਣੀ ਜਾਂਦੇ, ਇੱਧਰ ਆਪਣੀ ਬੈਟਰ ਪਿਆ। ਤੇ ਕੜੀ ਵੈਸੇ ਮੇਰੀ ਓਵਰਆਲ ਲਾ ਲਓ ਸਭ ਤੁਸੀਂ ਕਿੱਥੋਂ ਤੇ ਕਿੱਥੇ ਆ, ਨਿਸ਼ਾਨ ਦੇਖ ਲਓ, ਇੱਥੋਂ ਤੱਕ ਸੀਗੀ। ਰਿੱਝ ਰਿੱਝ ਕੇ ਅੱਧੀ ਹੋ ਗਈ ਜਮਾਂ ਤੇ ਸਵਾ ਦੋ ਘੰਟੇ ਹੋ ਗਏ। ਇਹ ਤਾਂ ਰਿੱਝੀ ਪਈ ਹੈ ਤੇ ਮੈਂ ਊਂ ਵਾਲੇ ਤੇ ਵਾਈ ਜਾਂਦੀ ਹਜੇ। ਮੈਂ ਕਿਹਾ ਚੱਲ ਜਿੰਨਾ ਚਿਰ ਪਕੌੜੇ ਨਹੀਂ ਹੁੰਦੇ ਪਏ, ਓਨਾ ਚਿਰ ਆਪਾਂ ਆਹ ਕੰਮ ਕਰ ਲੈਂਦੇ। ਲਓ ਜੀ, ਆਹ ਪਕੌੜੇ ਤਾਂ ਆਪਣੇ ਹੋ ਗਏ ਰੈਡੀ ਤੇ then ਆਪਾਂ ਹੋਰ ਪਾਉਂਦੇ ਹਾਂ। ਲਓ ਜੀ, ਇਹੀ ਮੀਂਹ ਪੈਂਦਾ ਹੋਵੇ ਤੇ ਪਕੌੜੇ ਬਹੁਤ ਟੇਸਟੀ ਲੱਗਦੇ ਨਾ। ਤੇ ਲਓ ਜੀ, ਆਪਣੇ ਪਕੌੜੇ ਬਣੀ ਜਾਂਦੇ। ਬੇਟਾ ਵੀ ਆ ਗਿਆ, ਮੈਂ ਵੇਖਾਂ। ਲਓ ਜੀ, ਆਪਣੇ ਜਿਹੜੇ ਪਕੌੜੇ ਆ ਥੋੜੇ ਜਿਹੇ ਰਹਿ ਗਏ, ਲਾਸਟ ਪੂਰਾ ਰਹਿ ਗਿਆ ਤੇ ਪਕੌੜੇ ਬਣ ਗਏ ਤੇ ਕੜੀ ਵੀ ਆਪਣੀ ਬਣ ਗਈ। ਤੇ ਇਹਦੇ ਵਿੱਚ ਆਪਾਂ ਟਰਾਂਸਫਰ ਕਰਦੇ, ਹੋ ਸਕਦਾ ਆਪਾਂ ਮਾਸੀ ਜੀ ਘਰ ਨਾਨੀ ਗਏ ਹੋਏ, ਆਪਾਂ ਨਾਲੇ ਤੁਹਾਨੂੰ ਨਾਨੀ ਦਰਸ਼ਨ ਕਰਾਵਾਂਗੇ ਤੇ ਨਾਨੀ ਨੂੰ ਨਾਲੇ ਪਕੌੜੇ ਕੜੀ ਫੜਾ ਆਵਾਂਗੇ ਆਪਾਂ। ਮੈਂ ਤੇ ਜੱਪ ਜਾ ਕੇ ਆਉਂਦੇ ਐਕਟਿਵਾ ਤੇ ਭੱਜ ਕੇ ਜਾ ਕੇ ਜਾ ਕੇ ਆਉਂਦੇ। ਇੱਕ ਦਿਨ ਸਪੈਸ਼ਲ ਆਪਾਂ ਵਲੌਗ ਜਿਹੜਾ ਸ਼ੂਟ ਕਰਨਾ, ਉਹ ਸਪੈਸ਼ਲ ਜਾਵਾਂਗੇ ਇੱਕ ਦਿਨ। ਉਹ ਵੈਸੇ ਨਾਨੀ ਦੇ ਦਰਸ਼ਨ ਕਰਾ ਲਿਆਉਣਾ ਸਾਨੂੰ ਤੇ ਕੜੀ ਫੜਾ ਜਾਂਦੇ ਆ ਕੇ, ਫਿਰ ਵਲੌਗ ਦੀ ਸੈਟਿੰਗ ਵਗੈਰਾ ਕਰਾਂਗੇ। ਟਿਊਸ਼ਨ ਆਪਣੀ ਅੱਜ ਪੜ੍ਹ ਗਈ ਆ, ਅੱਠ ਤੋਂ ਦਸ ਪੜ੍ਹਾਤੀ। ਹੁਣ ਆਪਾਂ ਸ਼ਾਮ ਨੂੰ ਮਤਲਬ ਕੜੀ ਵੀ ਆਪਣੀ ਬਣ ਗਈ ਆ, ਹੁਣ ਆਪਾਂ ਕੋਈ ਵੀ ਹੋਰ ਕੰਮ ਜਿਹੜਾ ਕਰਨਾ ਉਹ ਕਰ ਸਕਦੇ ਆਪਾਂ। ਚਲੋ ਜਿੱਧਰ ਆਪਣੀ ਕੜੀ ਵੀ ਬਣ ਗਈ ਆ, ਆਪਾਂ ਕੜੀ ਤੇ ਪਕੌੜੇ ਵਿੱਚ ਪਾ ਦਿੰਦੇ।
ਚਲੋ ਜੀ, ਖਲਾਰਾ ਚੱਕਦੀ ਹਾਂ ਪਹਿਲਾਂ ਆਪਾਂ। ਚਲੋ ਜੀ, ਮੌਸਮ ਬਹੁਤ ਸੋਹਣਾ ਹੋ ਗਿਆ, ਟਾਈਮ ਹੋ ਗਿਆ ਗਿਆਰਾਂ ਵੱਜ ਕੇ ਇੱਕ ਮਿੰਟ। ਚਲੋ ਜੀ, ਟਾਈਮ ਹੋ ਗਿਆ ਪੌਣੇ ਬਾਰਾਂ ਵਜੇ ਦਾ। ਮੇਰੇ ਤਾਂ ਵਾਲ ਹੀ ਵਾਲਾਂ ਦੀ ਡੰਡ ਲੱਥੀ ਪਈ ਹੈ, ਸਹੀ ਦੱਸਾਂ। ਬੱਦਲ ਚੜਿਆ ਪਿਆ, ਐਸ ਬੰਨੋਂ ਚੜਿਆ ਅੱਜ ਤਾਂ ਪੂਰਾ ਬੱਦਲ ਚੜਿਆ ਪਿਆ। ਤੇ ਅਸੀਂ ਮੈਂ ਤੇ ਜੱਪ ਗਏ ਸੀ, ਤੁਹਾਨੂੰ ਪਤਾ ਮਾਸੀ ਘਰੇ, ਉੱਥੇ ਮੈਂ ਕਲਿੱਪ ਹੀ ਨਹੀਂ ਲਈ ਗਈ, ਚੇਤਾ ਭੁੱਲ ਕੇ ਗੱਲਾਂ ਕਰਦੀ ਰਹਿ ਗਈ ਨਾਨੀ ਹਰਾਂ ਨਾਲ, ਨਾਨੀ ਤੇ ਬੀਬੀ ਨਾਲ। ਤੇ ਬਸ ਚਾਹ ਪੀ ਕੇ ਤੇ ਇੱਧਰ ਨੂੰ ਆ ਗਏ। ਕੜੀ ਫੜਾਉਣ ਜਾਣਾ ਸੀ, ਬਹਾਨੇ ਨਾਲ ਦੋ ਮਿੰਟ ਗੱਲਾਂ ਕਰ ਆਏ। ਤੇ ਅੱਜ ਹਸਬੈਂਡ ਨਹੀਂ ਗਏ ਆਪਣੇ, ਤੁਹਾਨੂੰ ਪਤਾ ਹੀ ਕਿਉਂ ਨਹੀਂ ਗਏ ਹਨਾ। ਆ ਬੈਠੇ, ਇਹਨਾਂ ਦਾ ਆਪਦਾ ਪ੍ਰੋਸੈਸ ਚੱਲ ਰਿਹਾ। ਤੁਹਾਨੂੰ ਪਤਾ ਜਦੋਂ ਮੱਝ ਸੂੰਦੀ ਹੈ ਫਿਰ ਕਿੰਨਾ ਹੀ ਕੰਮ ਹੁੰਦਾ ਤੋਂ ਬਾਅਦ, ਉਹ ਵਾਲਾ ਕੰਮ ਕਰ ਰਹੇ ਆ। ਤੇ ਆਪਣੀ ਜਿਹੜੀ ਕੱਟੀ ਹੈ ਬਹੁਤ ਸੋਹਣੀ ਕਲਰ ਦੀ ਆ, ਕਿੰਨਾ ਸੋਹਣਾ ਸ਼ੇਡ ਆ ਨਾ ਇਹਦਾ। ਬੂਰੀ ਹੈ, ਹੈ ਬੂਰੀ, ਬੂਰੀ ਹੈ ਨਸਲ ਇਹਦੀ। ਤੇ ਲਓ ਜੀ, ਇਹਦੀ ਨਸਲ ਚੇਂਜ ਹੋ ਗਈ ਆ। ਉਹ ਮੋਹਰਾ ਹੈ, ਇਹ ਬੂਰੀ, ਨਸਲ ਸੇਮ, ਉਹ ਮੋਹਰਾ ਹੈ, ਆ ਬੂਰੀ। ਇੰਨੀ ਕੁ ਨੌਲੇਜ ਮੈਨੂੰ ਮਿਲ ਗਈ ਆ। ਮੋਹਰਾ ਇਹ ਤਾਂ ਮੈਨੂੰ ਪਤਾ ਸੀ, ਆ ਬੂਰੀ ਬਹੁਤ ਸੋਹਣੀ ਹੈ ਕੱਟੀ ਦਾ। ਜੀ ਮੀਂਹ ਆ ਗਿਆ, ਮੀਂਹ ਆ ਗਿਆ। ਮੀਂਹ ਨੇ ਤਾਂ ਆਉਣਾ ਹੀ ਸੀ। ਲਾਈਟ ਵੀ ਗਈ, ਮੇਰਾ ਤਾਂ ਨਾ ਵਲੌਗ ਵੀ ਵਿੱਚ ਹੀ ਰਹਿ ਗਿਆ। ਐਡੀਟਿੰਗ ਕੀਤੀ ਸੀ ਅਜੇ, ਵਿੱਚ ਹੀ ਰਹਿ ਗਿਆ ਸਾਰਾ ਵਲੌਗ ਵਲੌਗ ਦਾ ਕੰਮ ਵੀ। ਹੁਣ ਵੇਖੋ ਲਾਈਟ ਆਊਗੀ ਤਾਂ ਫੇਰ ਹੀ ਆ, ਵਾਈਫਾਈ ਵੀ ਨਹੀਂ ਚੱਲਦਾ ਇਹਦੇ ਲਾਈਟ ਤੋਂ ਬਿਨਾਂ ਤਾਂ। ਸ਼ੈੱਡ ਥੱਲੇ ਪੱਠਿਆਂ ਦੇ ਟੋਕੇ ਕੋਲ ਤੇ ਹਸਬੈਂਡ ਤੇ ਉਹ ਬੈਠੇ ਜੱਪ ਜੋਤ, ਮੈਂ ਤੇ ਮੰਮੀ ਇੱਥੇ ਬਹਿੰਦੇ ਆ, ਬਾਹਰ ਮੀਂਹ ਦੇ ਆਨੰਦ ਲੈਂਦੇ, ਮੀਂਹ ਪੈਂਦਾ ਪਿਆ। ਸਟਾਰਟ ਹੋ ਗਿਆ ਤੇ ਹੁਣ ਵਾਈਫਾਈ ਵੀ ਨਹੀਂ ਚੱਲੀ ਜਾਂਦਾ ਤੇ ਮੇਰਾ ਨਾ ਵਲੌਗ ਐਡੀਟਿੰਗ ਸਾਰੀ ਵਿੱਚ ਰਹਿ ਜਾਂਦੀ, ਐਂ ਹੀ ਹੁੰਦਾ ਮੈਨੂੰ ਮੈਨੂੰ ਪਤਾ ਸੀ। ਹੁਣ ਮੈਂ ਕੀ ਕਰੂੰਗੀ, ਮੈਂ ਵੀ ਚਲੀ ਗਈ ਉੱਧਰ ਮਾਸੀ ਘਰ ਚਲ ਗਈ ਜੀ। ਉਦੋਂ ਪਹਿਲਾਂ ਮੈਂ ਵਲੌਗ ਵਲੌਗ ਪਾ ਦੇਣਾ ਸੀ ਬਣਾ ਐਡੀਟਿੰਗ ਕਰਕੇ ਹਨਾ, ਗਲਤੀ ਮੇਥੋਂ ਆਈ। ਅੱਜ ਨਾ ਅੱਜ ਤੁਹਾਨੂੰ ਦੱਸਾਂ, ਸਹੀ ਦੱਸਾਂ, ਅੱਜ ਨਾ ਮੈਨੂੰ ਵਾਕ ਦਾ ਬਿਲਕੁਲ ਵੀ ਮਜ਼ਾ ਨਹੀਂ ਆਇਆ। ਥੋੜ੍ਹਾ ਕੈਮਰਾ ਸੈੱਟ ਕਰ ਲਿਆ ਮੈਂ। ਤੇ ਅੱਜ ਮੈਨੂੰ ਵਾਕ ਦਾ ਬਿਲਕੁਲ ਵੀ ਮਜ਼ਾ ਨਹੀਂ ਆਇਆ। ਇੱਕ ਵਾਕ ਨਾ ਮੈਂ ਟੁੱਟਵੀਂ ਜਿਹੀ ਕੀਤੀ ਆ ਪਹਿਲਾਂ ਦਸ ਦਸ ਕੁ ਮਿੰਟ ਪਹਿਲਾਂ ਕਰ ਲਈ, ਪਹਿਲਾਂ ਦਸ ਕੁ ਮਿੰਟ ਕਰ ਲਈ। ਜਦ ਜਦੋਂ ਬਾਹਰ ਗਿਆ ਹੋਇਆ ਸੀਗਾ, ਕੈਮਰਾ ਵੀ ਨਹੀਂ ਔਨ ਕਰਨ ਨੂੰ ਜੀ ਕੀਤਾ, ਪਤਾ ਨਹੀਂ ਕੀ ਗੱਲ ਹੋਇਆ ਸੀ ਸ਼ਾਮ ਨੂੰ। ਪਹਿਲਾਂ ਜਦ ਜਦੋਂ ਤਵਾ ਗਰਮ ਧਰਿਆ ਹੋਇਆ ਤੇ ਮੈਂ ਕੀ ਕੀਤਾ ਨਾ, ਪਹਿਲਾਂ ਜਦ ਜਦੋਂ ਉਡੀਕਦੀ ਰਹੀ, ਮੈਂ ਕਿਹਾ ਚਲ ਆ ਜਾਊਗਾ ਹਨਾ, ਬਾਹਰੋਂ ਖੇਡਣ ਗਿਆ ਸੀ ਤੇ ਨਵਾ ਕੇ ਤੇ ਜੂੜਾ ਕਰਕੇ ਤੇ then ਮੈਂ ਬੋਕਰ ਮਾਰ ਕੇ ਤੇ ਵਾਕ ਲੱਗ ਜੂ। ਮੈਂ ਕਿਹਾ ਇਹ ਕੰਮ ਨਿਬੇੜ ਕੇ ਮੈਂ ਹੁਣ ਉਡੀਕੀ ਗਈ, ਨਹੀਂ ਆਇਆ, ਮੈਂ ਵਾਕ ਲੱਗ ਗਈ ਸਟਾਰਟ ਕਰ ਲਈ। ਤੇ ਜਦੋਂ ਮੈਂ ਵਾਕ ਦਸ ਕੁ ਮਿੰਟ ਕਰੇ ਸੀ, ਜਪ ਜੋਤ ਆ ਗਿਆ। ਫਿਰ ਚੱਲ ਮੰਮੀ ਨੇ ਨਵਾਤਾ, ਫਿਰ ਮੈਂ ਨਵਾ ਕੇ ਕੱਪੜੇ ਪਾ ਕੇ ਉਹਦੇ ਲੋਸ਼ਨ ਵਗੈਰਾ ਲਾਉਣਾ ਸੀ।
ਤੇ ਕੱਪੜੇ ਪਾ ਕੇ ਤੇ then ਮੈਂ ਕੀ ਕੀਤਾ, ਉਹਨੂੰ ਜੂੜਾ ਕਰਕੇ ਉਹਨੂੰ ਰੈਡੀ ਕਰਤਾ। ਫਿਰ ਅਸੀਂ ਜਾਣਾ ਸੀ ਕਿਤੇ, ਅਸੀਂ ਆ ਕੇ ਨਾ, ਸੱਚ ਮੈਂ ਪਹਿਲਾਂ ਉਹ ਤੋਂ ਪਹਿਲਾਂ ਮੈਂ ਬੋਕਰ ਮਾਰ ਲਈ ਤੇ ਫਿਰ ਬੋਕਰ ਮਾਰ ਕੇ ਤੇ ਫਿਰ ਅਸੀਂ ਕਿਤੇ ਜਾਣਾ ਸੀ, ਅਸੀਂ ਉੱਧਰ ਜਾ ਕੇ ਭਈ। ਤੇ ਫਿਰ ਵਾਕ ਕਹਿੰਦਾ ਮਤਲਬ ਆ ਕੇ ਫਿਰ ਵਾਕ ਕੀਤੀ, ਪਰ ਉਹ ਮਜ਼ਾ ਜਿਹਾ ਨਹੀਂ ਆਇਆ ਜਿਵੇਂ ਅੱਗੇ ਰੈਗੂਲਰ ਜੀ ਆਪਾਂ ਕਰਦੇ ਨਾ, ਜਿਵੇਂ ਬਿਨਾਂ ਰੁਕੇ ਹਰ ਪੂਰਾ ਟਾਈਮ ਜਿਵੇਂ ਤੀਹ ਮਿੰਟ ਕਰਨੇ ਤਾਂ ਪੂਰੇ ਤੀਹ ਮਿੰਟ ਹੀ ਕਰਨੇ ਆ ਤੇ ਨਾਲ ਨਾਲ ਗੱਲਾਂ ਬਾਤਾਂ ਕਰਦੇ ਨੇ। ਅੱਜ ਤੁਹਾਨੂੰ ਦੱਸਿਆ ਫੋਨ ਚੱਕਣ ਨੂੰ ਬਿਲਕੁਲ ਵੀ ਜੀਅ ਨਾ ਕੀਤਾ, ਇਹ ਤਾਂ ਮੇਰਾ ਜੀਅ ਨਾ ਕੀਤਾ ਕਹਿੰਦਾ ਮੈਂ ਕਹਿ ਸਕਦਾ ਮੇਰਾ ਐਂ ਹੋਇਆ ਬਸ ਮੈਂ ਚੱਕਾ ਹੀ ਨਾ ਫੋਨ, ਤੇ ਮੈਂ ਚੱਕਿਆ ਵੀ ਨਹੀਂ ਫੋਨ। ਆ ਹੁਣ ਮੈਨੂੰ ਨਾ ਪਤਾ ਕੀ ਟਾਈਮ ਵਾਹਵਾ ਹੋ ਗਿਆ ਸੀ, ਮੈਂ ਨਹਾਉਣ ਚੱਲੀ ਸੀ ਤੇ ਮੈਨੂੰ ਲੱਗੀ ਸੀ ਭੁੱਖ ਤੇ ਮੈਂ ਕਿਹਾ ਪਹਿਲਾਂ ਰੋਟੀ ਲਾ ਲਈਏ ਤੇ ਖਾ ਕੇ ਰੋਟੀ ਤੇ ਫਿਰ ਨਹਾ ਕੇ ਆਉਂਗੀ। ਤੇ ਬਸ ਨਾ ਮੈਂ ਤੁਹਾਨੂੰ ਕੀ ਦੱਸਾਂ, ਅੱਜ ਮੇਰਾ ਰੂਟੀਨ ਅੱਜ ਮੈਨੂੰ ਬਿਲਕੁਲ ਵਧੀਆ ਨਹੀਂ ਲੱਗਾ ਅੱਜ ਦਾ ਡੇ। ਤੇ ਅਸੀਂ ਅੱਜ ਤੇ ਸਾਰਾ ਦਿਨ ਅੱਜ ਮੇਰਾ ਤਾਂ ਮੈਨੂੰ ਐਂ ਲੱਗਦਾ ਪਤਾ ਹੀ ਨਹੀਂ ਲੱਗਾ ਕਿੱਧਰ ਗਿਆ, ਪਤਾ ਹੀ ਨਹੀਂ ਲੱਗਾ। ਅੱਜ ਉੱਧਰ ਮੱਝ ਕੋਲ ਉੱਥੇ ਬੈਠੇ ਰਹੇ, ਫਿਰ ਮੀਂਹ ਵਾਲਾ ਮੌਸਮ ਬਣ ਗਿਆ, ਉੱਥੇ ਬੈਠੇ ਰਹੇ, ਫਿਰ ਜੱਪ ਨੂੰ ਸਵਾਇਆ, ਫਿਰ ਕੋਲ ਬਹਿਣਾ ਪੈਂਦਾ, ਆਪ ਤਾਂ ਸੁੱਤੀ ਨਹੀਂ ਮੈਂ ਅੱਜ, ਉਹਦੇ ਕੋਲ ਬੈਠੀ ਰਹੀ ਉੱਥੇ ਮੈਂ ਜੱਪ ਦੇ, ਤੇ ਫੋਨ ਫੋਨ ਚਲਾਈ ਗਈ। ਫੋਨ ਵੀ ਤੁਹਾਨੂੰ ਪਤਾ ਲੋ ਹੋ ਗਿਆ ਫਿਰ ਮੇਰਾ, ਤੇ ਬਸ ਐਂ ਲੰਘ ਗਿਆ ਮੇਰਾ ਟਾਈਮ। ਬਣਿਆ ਪੌਣਾ ਕੁ ਪਾ ਲਾਂਗੇ। ਤੇ ਚਲੋ ਜੀ ਫਿਰ ਹੁਣ ਮੈਂ ਤਾਂ ਰੋਟੀ ਵਗੈਰਾ ਬਣਾ ਕੇ ਤੇ ਨਹਾ ਧੋ ਕੇ ਤੇ ਫਿਰ ਐਡੀਟਿੰਗ ਵਗੈਰਾ ਕਰਨ ਬੈਠੂੰਗੀ, ਕਿਉਂਕਿ ਅੱਜ ਤਾਂ ਆਪਾਂ ਕੋਈ ਵੀਡੀਓ ਵਗੈਰਾ ਦੇਖਣੀ ਨਹੀਂ ਹੈਗੀ। ਵੀਡੀਓ ਦੇਖਦੇ ਹਾਂ ਤੇ ਦਸ ਗਿਆਰਾਂ ਵੱਜ ਜਾਂਦੇ ਸਾਨੂੰ, ਦਸ ਤੱਕ ਉਹ ਗਿਆਰਾਂ ਹੀ ਵੱਜ ਜਾਂਦੇ ਆ। ਫਿਰ ਮੇਰੇ ਸਾਢੇ ਪੰਜ ਹੋ ਜਾਂਦੇ ਸੁਬਾਹ ਉੱਠਦੇ ਉੱਠਦੇ, ਮੈਨੂੰ ਲੇਟ ਹੋ ਜਾਂਦੀ ਸਾਢੇ ਪੰਜ ਤਾਂ ਫਿਰ ਮੇਰਾ ਲੇਟ ਹੋ ਜਾਂਦਾ ਕੰਮ। ਤੇ ਚਲੋ ਜੀ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਤੇ ਕਰੋ ਤੇ ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ।
ਦਿਨ ਲਾਇਆ ਮੈਂ ਚਾਰ ਲਾਇਆ, ਮੈਂ ਲਾਉਂਦੀ ਆ, ਮੈਂ ਕਿਹਾ ਹੁਣ ਇੰਨੇ ਹੀ ਲਾਉਂਦੀ ਆ, ਵੱਧ ਨਹੀਂ ਲਾਉਂਦੀ।
ਲਾਉਣੀ ਆ।
ਰੱਖ ਲੈਂਦੀਆਂ ਨਾ ਕੋਈ ਨੀ ਭੂਆ, ਕੋਈ ਨੀ ਭੂਆ, ਰਹਿ ਪਾ, ਕੁਛ ਨਹੀਂ ਹੁੰਦਾ, ਰਹਿ ਪਾ ਭੂਆ। ਇਹਦਾ ਮੈਂ ਜਦੋਂ ਤੇਰਾ ਨਾਨਾ ਮੁੱਕੇ ਭਾਈ ਤੇ ਵੇਖ ਆਉਂਦੇ ਹੁੰਦੇ ਮੈਥੋਂ ਆਇਆ ਹੀ ਨਾ ਗਿਆ।
ਹੂੰ।
ਇਹ ਫੋਨ ਕਰੀ ਜਾਂਦਾ, ਮੈਂ ਕਿਹਾ ਵੀ ਭੂਆ ਕੋਈ ਜਵਾਕ ਆ ਕੇ ਲੈ ਜੂ ਤੈਨੂੰ ਮੋਟਰਸਾਈਕਲ ਤੇ, ਵੀ ਆਈ ਰਾ ਹੁੰਦਾ ਤੇਰਾ।
ਹੂੰ। ਹੂੰ।
ਤੇ ਮੈਂ ਕਿਹਾ ਚੱਲ ਆਉਣ ਨੂੰ ਕੀ ਹੈ, ਕੋਈ ਨਹੀਂ, ਮੈਂ ਕਿਹਾ ਮੈਂ ਨਹੀਂ ਆਉਂਦੀ।
ਹੂੰ।
ਫਿਰ ਭਾਈ ਇਹਨਾਂ ਨੇ ਸਾਰਿਆਂ ਨੇ ਦਿੱਲੀ ਜਾਣਾ ਸੀ। ਮੈਂ ਤਾਂ ਗਈ ਸੀ ਸੁਖਪ੍ਰੀਤ ਨੂੰ ਸਰਸੇ ਤੋਂ ਦਵਾਈ ਦਵਾਉਣ।
ਅੱਛਾ। ਅੱਛਾ।
ਤੇ ਫੋਨ ਕਰਤਾ ਸਿਮਰਜੀਤ ਨੂੰ ਵੀ ਤੜਕੇ ਭਾਈ ਭੂਆ ਨੂੰ ਭੇਜਦੀ, ਅਸੀਂ ਘਰੇ ਛੱਡਣੀ ਹੈ।
ਅੱਛਾ।
ਇੱਕ ਜਣੀ ਰਹੂ ਸਾਡੇ ਕੋਲ ਘਰੇ, ਸਾਰਾ ਪਰਿਵਾਰ ਦਿੱਲੀ ਜਾਵਾਂਗੇ ਧਰਨੇ।
ਅੱਛਾ। ਠੀਕ ਆ।
ਚੱਲ ਮੈਂ ਭਾਈ ਆ ਗਈ। ਮੈਨੂੰ ਕਹਿੰਦੇ ਚੱਲ ਕੋਈ ਨਹੀਂ, ਲਾਏ ਪੰਜ ਚਾਰ ਦਿਨ।
ਅੱਛਾ।
ਤੇ ਇਹ ਤਾਂ ਮੈਥੋਂ ਵੇਖ ਲਾ, ਜਿੱਦੇ ਮੈਂ ਆ ਗਈ ਉਹਦੇ ਦਿੱਲੀ ਤੁਰ ਗਏ ਸੀ ਇਹ ਤਾਂ ਮੇਰੇ ਆਉਂਦੀ ਨੂੰ। ਵੀ ਮੇਰਾ ਪਤਾ ਸੀ ਵੀ ਆ ਜੂਗੀ।
ਠੀਕ ਆ। ਹਾਂ ਹਾਂ।
ਉਦੋਂ ਚੋਰ ਜਿਹੇ ਵਾਲੇ ਆਉਂਦੇ ਹੁੰਦੇ।
ਠੀਕ ਆ।
ਹਾਂ, ਗਰਮੀ ਸੀ, ਆਹੀ ਰੁੱਤ ਗਈ ਸੀ। ਤੇ ਸਾਡੇ ਘਰਾਂ 'ਚ ਇੱਕ ਹੋਰ ਘਰ ਤਾਂ ਦੂਰ ਹੈ, ਭਰਜਾਈ ਲੱਗਦੀ, ਉਹ ਬੰਦੇ ਮਰਜ਼ੀ ਹੈ ਸਿਆਣੀ।
ਅੱਛਾ।
ਤੇ ਉਹ ਮੇਰਾ ਭਤੀਜਾ ਕਹਿੰਦਾ ਭੂਆ ਵੀ ਤਾਈ ਨੂੰ ਲਿਆਵਾਂ? ਮੈਂ ਕਹਿੰਦੀ ਲਿਆ ਨਾ, ਤਾਂ ਗੱਲਾਂ ਬਾਤਾਂ ਕਰ ਲਾਂਗੇ, ਨਾ ਹੀ ਰਾਤ ਟੱਪੀ।
ਹੂੰ।
ਵੀ ਚੋਰਾਂ ਚਾਰਾਂ ਦਾ ਫਿਰ ਡਰ ਲੱਗਦਾ, ਸੌਂ ਨਾ ਜਾ ਘਰੇ ਆਵਾਂ ਕਦੇ।
ਹਾਂ।
ਸਾਰੇ ਗਏ ਸੀ ਉਹ। ਤੇ ਭਾਈ ਮੈਨੂੰ ਤਾਂ ਨਾ ਫਿਰ ਆਪਣਾ ਆਹ ਹੋ ਗਿਆ ਨਗਰ ਕੀਰਤਨ ਦਾ ਦਿਨ ਆ ਗਿਆ, ਉਹਦੇ ਨਾਲ ਜਾਣ ਦਿੱਤਾ ਉਹਨਾਂ ਨੇ ਵੀ ਆਪਾਂ ਉੱਥੇ ਜਾਵਾਂਗੇ ਭੂਆ। ਫਿਰ ਭੋਰੇ 'ਚ ਅਖੰਡ ਪਾਠ ਦਾ ਟਾਈਮ ਆ ਗਿਆ।
ਹੂੰ।
ਤੇ ਮੈਨੂੰ ਤੇਰਾ ਮਾਮਾ ਕਹਿੰਦਾ ਕਿ ਵੀ ਭਾਈ ਤੂੰ ਅੱਜ ਕੇ ਜਾਂਦੀ ਨੀ?
ਹੂੰ।
ਤੇ ਮੈਂ ਆਖਿਆ, ਮੈਂ ਕਿਹਾ ਭਾਈ ਅੱਜ ਉਹਨੇ ਪਰਮਜੀਤ ਨੇ ਕਹਿਤਾ ਮੈਨੂੰ, ਕਹਿੰਦਾ ਭਾਈ ਇਹ ਤਾਂ ਤੈਨੂੰ ਕਹੀ ਜਾਣੀ ਹੈ ਬਾਰੀ ਨਾ।
ਹੂੰ।
ਉਦੋਂ ਬੂਟਾ ਸ਼ਰਾਬ ਪੀਂਦਾ ਸੀ। ਵੀ ਇਹ ਤਾਂ ਤੈਨੂੰ ਕਹੀ ਜਾਣੀ ਹੈ, ਇਹ ਨਹੀਂ ਤੈਨੂੰ ਜਾਣ ਜੂਣ ਦਿੰਦੇ ਨਾ ਤਾਂ ਕਦੇ ਉਹ ਕਹਿ ਰਿਹਾ ਕਰੂ, ਕਦੇ ਉਹ ਕਹਿ ਰਿਹਾ ਕਰ, ਤੂੰ ਦੇਖ।
ਅੱਛਾ। ਹੂੰ।
ਮੈਂ ਆਖਿਆ ਫਿਰ ਅੱਜ ਤਾਂ ਨਹੀਂ ਭਾਈ ਜਾਂਦੀ।
ਹੂੰ।
ਮੈਂ ਕਿਹਾ ਅੱਜ ਤਾਂ ਫਿਰ ਮੈਨੂੰ ਵੱਡੀ ਨੇ ਕਹਿਤਾ। ਫਿਰ ਮੇਰੇ ਨਾਲ ਗੁੱਸੇ ਹੋ ਗਈ ਵੀ ਮੈਂ ਅੱਜ ਆਖਿਆ ਹਨਾ ਵੀ ਉਹਨਾਂ ਦੇ ਆਖੇ ਤਾਂ ਰਹਿ ਗਈ।
ਹੂੰ। ਹਾਂ। ਹੂੰ।
ਤੇ ਫਿਰ ਭਾਈ ਭੋਰੇ ਚ ਅਖੰਡ ਪਾਠ ਤੇ ਅਸੀਂ ਉੱਥੇ ਵਗ ਗਈਆਂ। ਇਹ ਮੈਨੂੰ ਕਹਿੰਦੀਆਂ ਵੀ ਤੁਹਾਡਾ ਘਰ ਨਹੀਂ ਪੈਂਦਾ ਭੂਆ, ਅਰਦਾਸ ਕਰਾ ਦੇ।
ਹੂੰ।
ਦੇਵ ਸੁੱਖ ਜਾਂ ਕਿੰਨੇ ਕਿਉਂ ਵੀ ਸੁੱਖ ਨਹੀਂ।
ਅੱਛਾ।
ਤੇ ਵੀ ਘਰ ਪਈ ਘਰ ਸੁੱਖਣਾ ਫਿਰ ਸਾਡੇ ਮੋਤੇ ਸਾਰ ਨੂੰ ਪੈ ਗਿਆ।
ਅੱਛਾ।
ਤੇ ਉੱਥੇ ਮੈਨੂੰ ਅਰਦਾਸ ਕਰਾ।
ਅੱਛਾ।
ਹਾਂ, ਜਦੋਂ ਅਰਦਾਸ ਕਰਾ ਕੇ ਤੇ ਚੱਲ ਕੰਮ ਤੋਂ ਹੋ ਗਿਆ। ਹਜੇ ਮੈਂ ਤਾਂ ਸੁੱਖ ਨਹੀਂ ਦਿੱਤੀ ਗਈ, ਦੋ ਸਾਲ ਹੋ ਗਏ ਦਿੱਤਾ ਲੱਗਦੀ ਨੂੰ।
ਅੱਛਾ।
ਹੁਣ ਪੁੰਨਿਆ ਭਰਦੀ ਹੈ।
ਠੀਕ ਆ।
ਪੁੰਨਿਆ ਤੇ ਲਾ ਕੇ ਜਾਊਂ ਸੁੱਖ ਤੇ ਉਹ ਡੱਬਾ ਭਰਿਆ ਪਿਆ ਉਹਦਾ।
ਤੇ ਨਾਨੀ ਇੱਕ ਵਾਰੀ ਕਾਲੇ ਕੱਛਿਆਂ ਵਾਲੇ ਚੱਲੇ ਸੀ ਨਾ?
ਹਾਂ, ਬਹੁਤ ਸਾਲ ਹੋ ਗਏ, ਹਾਂ।
ਚੱਲੇ ਸੀ ਨਾ? ਕਾਲੇ ਕੱਛਿਆਂ ਵਾਲੇ ਪਤਾ ਕੀ ਸੀ? ਉਹ ਪੂਰੇ ਪਿੰਡੇ ਦੇ ਉੱਤੇ ਇੱਕ ਲੀਸ ਲੱਗੀ ਹੁੰਦੀ ਸੀ, ਕਹਿੰਦੇ ਉਹਨਾਂ ਦੇ ਕਿ ਇੱਥੇ ਕਾਲਾ ਤੇਲ ਲੱਗਾ ਹੁੰਦਾ ਸੀ ਤੇ ਜੇ ਕੋਈ ਹੱਥ ਲਾਉਂਦਾ ਸੀ ਤਾਂ ਆਪਦੇ ਜਣੇ ਫੜਿਆ ਨਹੀਂ ਜਾਂਦਾ ਹੁੰਦਾ ਸੀ।
ਹਾਂ ਹਾਂ ਹਾਂ, ਬਹੁਤ ਵਾਰ ਆਪਣੇ ਵੀ ਵਾਹਵਾ, ਹਾਂ ਵਾਹਵਾ।
ਵਾਹਵਾ ਟਾਈਮ ਉਹ ਛੋਟੇ ਛੋਟੇ ਸੀ ਅਸੀਂ। ਤੇ ਇੱਕ ਹੋਰ ਚੱਲੇ ਸੀ ਜਿਹੜੇ ਗੁੱਤਨੀਆਂ ਕੱਟਦੇ ਸੀ ਕਹਿੰਦੇ ਸੀ।
ਹਾਂ, ਉਹਨਾਂ ਦਾ ਥੋੜ੍ਹੇ ਚਿਰ ਹੋਇਆ, ਚਾਰ ਕੁ ਸਾਲ ਹੀ ਹੋਏ ਨੇ।
ਉਹ ਤਾਂ ਉਦੋਂ ਨਹੀਂ ਨਹੀਂ, ਮੇਰੇ ਵਿਆਹ ਤੋਂ ਪਹਿਲਾਂ ਦੀ ਗੱਲ ਆ, ਕੁਆਰੇ ਹੁੰਦੇ ਸੀ ਅਸੀਂ। ਅਸੀਂ ਕੋਠੇ ਤੇ ਸੌਂਦੇ ਹੁੰਦੇ ਸੀ, ਮੈਨੂੰ ਯਾਦ ਆ, ਕੂਲਰ ਲਾ ਕੇ ਭਈ ਸੌਣਾ। ਤੇ ਜਦੋਂ ਗੱਲ ਜੀ ਚੱਲੀ ਕਿ ਗੁੱਤਾਂ ਵੱਢ ਕੇ ਐਂ ਕਰਕੇ ਰਾਤ ਨੂੰ ਜਾਂਦੇ, ਤੇ ਰਾਤ ਨੂੰ ਅਸੀਂ ਤਾਂ ਚੁੰਨੀਆਂ ਨਾਲ ਵਲੇਟ ਵਲੇਟ ਗੁੱਤਨੀਆਂ ਨੂੰ ਐਂ ਬਲਾਵੇਂ ਚਾੜ ਚਾੜ ਜੂੜੇ ਕਰ ਕਰ ਉੱਤੋਂ ਦੀ ਖੇਸ ਲੈ ਕੇ ਐਂ ਸੌਣਾ, ਤੇ ਐਂ ਡਰ ਲੱਗਣਾ ਕਿਤੇ ਕੋਠੇ ਤੇ ਆ ਕੇ ਨਾ ਕੋਈ ਗੁੱਤਨੀ ਕੱਟ ਜੇ।
ਹਾਂ। ਹਾਂ ਉਹ ਤਾਂ ਉਹੀ ਚਲਾਤਾ।
ਬਾਹਲਾ ਚੱਲਿਆ ਸੀ। ਉਹ ਤਾਂ ਉਹੀ ਸੀ, ਉਹ ਅਫਵਾਹ ਸੀ ਉਹ ਤਾਂ ਨਾ, ਉਹ ਨਹੀਂ ਸੀਗੀ, ਅਫਵਾਹ ਸੀ ਉਹ ਤਾਂ, ਅਸਲੀਅਤ ਨਹੀਂ ਸੀਗਾ।
ਹਾਂ, ਨਾ ਕੁਛ ਨਹੀਂ ਸੀਗੇ, ਨਾ ਕੁਛ ਨਹੀਂ।
ਉਹ ਤਾਂ ਇੱਕ ਅੱਧੇ ਨੇ ਕਿਸੇ ਨੇ ਊਂ ਕੱਟ ਕੇ ਤੇ ਬਣਾਈ ਸੀ ਵੀਡੀਓ ਵੂਡੀਓ ਕੋਈ।
ਹਾਂ ਹਾਂ, ਕੁਛ ਨਹੀਂ ਸੀ।
ਉਹ ਡਰ ਬਹੁਤ ਪਾਤਾ ਸੀਗਾ, ਡਰ ਬਹੁਤ ਪੈ ਗਿਆ ਸੀ, ਵੀਡੀਓ ਬਹੁਤ ਫੈਲੀ ਸੀਗੀ।
ਹਾਂ, ਡਰ ਤਾਂ ਬਹੁਤ ਸੀ। ਹਾਂ, ਅਤੇ ਸਾਡੇ ਉੱਥੋਂ ਦਾ ਡਾਕਟਰ ਸੀ ਨਾਂਗਲੇ ਦਾ।
ਹੂੰ।
ਕੋਈ ਬੁੜੀ ਆ ਕੇ ਕਹਿੰਦੀ ਨਾ ਵੀ ਡਾਕਟਰ ਆਏ ਆ, ਉਹਨਾਂ ਦੇ ਪਿੰਡ ਗੁੱਤ ਕੱਟ ਗਈ।
ਹਾਂ।
ਭਾਈ ਮੈਂ ਤਾਂ ਆਪਾਂ ਤਾਂ ਚੌਥਾ ਹੀ ਘਰ ਸੀ।
ਅੱਛਾ।
ਮੈਂ ਤਾਂ ਉਹਦੀ ਵਰਗੀ ਉਹਨਾਂ ਦੇ ਡਾਕਟਰ ਕੋਲ।
ਹਾਂ।
ਮੈਂ ਕਿਹਾ, ਪੁੱਤ ਗੱਲ ਸੱਚੀ ਹੈ ਵੀ ਝੂਠੀ? ਮੈਨੂੰ ਕਹਿੰਦਾ ਬੇਬੇ ਗੱਲ ਜਮਾਂ ਸੱਚੀ ਹੈ।
ਹਾਂ।
ਸਾਡੇ ਬੁੜੀ ਕੇ ਉੱਠੇ ਤੜਕੇ ਚਾਹ ਫੜਾਈ ਉਹਨੇ ਚਾਰ ਜਣਿਆਂ ਨੂੰ।
ਅੱਛਾ।
ਜਦੋਂ ਪੰਜਵੇਂ ਜਣੇ ਨੂੰ ਚਾਹ ਧਰਨ ਲੱਗੀ ਆ, ਕਹਿੰਦਾ ਉਹਦੀ ਗੁੱਤ ਇੱਥੇ ਕੋਈ ਲਾਹ ਕੇ ਲੈ ਗਿਆ।
ਹਾਂ।
ਮੈਂ ਆਖਿਆ, ਹੈਂ, ਆਈ ਪਤਾ ਨਹੀਂ ਲੱਗਿਆ? ਕਹਿੰਦਾ ਨਾ ਪਤਾ ਹੀ ਨਹੀਂ ਲੱਗਿਆ।
ਹਾਂ।
ਲੈ ਉਦੋਂ ਹਾਂ, ਲੋਕ ਐਂ ਗੱਲਾਂ ਕਰਦੇ ਸੀ, ਹੁਣ ਕੀ ਕਹਿ ਸਕਦੇ ਹਾਂ ਭਾਈ।
ਸੱਚੀ ਗੱਲ ਸੀ ਕਹਿੰਦਾ? ਹਾਏ, ਉਹ ਕਹਿੰਦਾ ਸੱਚੀ ਗੱਲ ਸੀ?
ਹਾਂ, ਫਿਰ ਕਿ ਬੁੜੀ ਬੇਦਲ ਹੋ ਗਈ, ਫਿਰ ਬੁੜੀ ਨੂੰ ਚੱਕ ਕੇ ਲੈ ਗਈ ਇੱਕ ਤਲਵੰਡੀ।
ਹੈਂ?
ਹਾਂ, ਕੀ ਪਤਾ ਚਾਰ ਨੂੰ ਚਾਹ ਧਰਤੀ ਆ ਨਾ।
ਇਹ ਕੀ ਗੱਲ? ਬੁੜੀ ਮਿਲੀ ਨਹੀਂ ਦੁਬਾਰਾ ਉਹ?
ਨਾ ਬੁੜੀ ਤਾਂ ਆਪਾਂ ਨੂੰ ਕਾਹਨੂੰ ਮਿਲੀ, ਉਹ ਡਾਕਟਰ ਉੱਥੇ ਸੀ ਉੱਥੋਂ ਦਾ, ਨਾਂਗਲੇ ਦੀ ਬੁੜੀ ਸੀ।
ਠੀਕ ਆ।
ਹਾਂ, ਤੇ ਨਾਂਗਲੇ ਦਾ ਹੀ ਉਹ ਡਾਕਟਰ ਸੀ, ਆਪਣੇ ਦਵਾਈ ਦਿੰਦਾ ਸੀ।
ਠੀਕ ਆ। ਠੀਕ ਆ।
ਲਾ ਲਾ ਮੈਂ ਉਹਨੂੰ ਪੁੱਛ ਕੇ ਆਈ।
ਤੁਸੀਂ ਡਾਕਟਰ ਤੋਂ ਪੁੱਛਿਆ ਸੀਗਾ ਸਾਰੀ ਗੱਲ?
ਹਾਂ ਹਾਂ, ਉਹ ਕਹਿੰਦਾ ਹਾਂ ਗੱਲ ਹੈਗੀ ਹੈ।
ਤੇ
ਸਾਡੇ ਪਿੰਡ ਦੀ ਗੱਲ ਆ ਨਾ ਬੇਬੇ ਜਮਾ ਮੈਂ ਦੇਖੀ ਆ।
ਠੀਕ ਆ। ਕਹਿੰਦਾ ਹੈ?
ਹਾਂ, ਬੁੜੀ ਨੂੰ ਲੈ ਕੇ ਚੱਕ ਕੇ ਆ ਬੌਂਦਲ ਦੀ ਬੁੜੀ ਤਾਂ।
ਕਮਾਲ ਆ, ਇਹ ਕੀ ਗੱਲ ਹੋ ਸਕਦੀ?
ਹਾਂ, ਕਿੱਥੋਂ ਪਤਾ ਕੀ ਗੱਲ ਆ।
ਪਤਾ ਜਿਹਾ ਨਹੀਂ ਲੱਗਾ ਉਹ ਗੱਲ ਦਾ, ਅਸਲੀਅਤ ਵਿੱਚ ਨਹੀਂ ਪਤਾ ਲੱਗਾ, ਪਰ ਇੰਨੀ ਗੱਲ ਕਹਿ ਕੇ ਲੋਕਾਂ ਛੱਡਤੀ ਕਿਤੇ ਅਫਵਾਹ ਸੀ।
ਨਹੀਂ ਉਹ ਹਾਂ ਹਾਂ,
ਐਂ ਕਹਿ ਕੇ ਗੱਲ ਛੱਡਤੀ, ਵਿਚਲੀ ਗੱਲ ਨਹੀਂ ਪਤਾ ਲੱਗੀ ਅਜੇ ਤੱਕ।
ਪਤਾ ਨਹੀਂ ਲੱਗਾ।
ਚੋਰਾਂ ਦੀ ਵੀ ਨਾ ਰੁੱਤ ਜਿਹੀ ਹੁੰਦੀ ਹੈ, ਦੋ ਤਿੰਨ ਸਾਲ ਬਾਅਦ ਚੁੱਪ ਰਹਿੰਦੇ ਆ, ਫੇਰ ਸਟਾਰਟ ਹੋ ਜਾਂਦੇ, ਐਂ ਕਰਦੇ ਆ ਚੋਰ।
ਬਹੁਤ ਨਹੀਂ ਪੁੱਤ, ਤਾਂ ਆਈ ਗਰਮੀ ਹੁੰਦੇ ਨੇ, ਜਦੋਂ ਨਰਮਾ ਜਾਂ ਆਪਣਾ ਵਾਹਵਾ ਹੁੰਦਾ ਨਾ, ਲੁਕਣ ਛਿਪਣ ਵਾਲਾ ਉਦੋਂ ਹੁੰਦੇ।
ਹਾਂ, ਨਰਮਿਆਂ 'ਚ ਹੀ ਪਹਿਲਾਂ ਆਉਂਦੇ ਹੁੰਦੇ ਸੀ ਕਹਿੰਦੇ ਹਨਾ, ਨਰਮਿਆਂ 'ਚ ਲੁਕਦੇ ਹੁੰਦੇ ਸੀ।
ਹਾਂ ਹਾਂ, ਨਰਮਿਆਂ ਚ ਆਉਂਦੇ, ਨਰਮੇ 'ਚ ਤਾਂ ਉਹ ਆਉਂਦੇ ਹੁੰਦੇ ਅੱਤਵਾਦੀ, ਉਹ ਲੁਕਦੇ ਹੁੰਦੇ ਆ।
ਅੱਤਵਾਦੀ ਹੈਂ?
ਹਮ। ਉਹ ਆਉਂਦੇ ਬਾਹਲੇ ਘਰ ਤਾਂ ਰੋਟੀ ਟੁੱਕ ਦੇ ਕੇ ਆਉਂਦਾ, ਬਾਹਲੇ ਘਰਾਂ ਨੂੰ ਬਹੁਤ ਬਹੁਤ ਕੁਛ ਦੇ ਗਏ ਉਹ, ਜਿਹੜਾ ਉਹਨਾਂ ਨਾਲ ਮਿਲਦਾ ਸੀ।
ਠੀਕ ਆ, ਮਿਲ ਜਾਂਦਾ ਸੀ।
ਹਮ।
ਸੁਣਿਆ ਸੀ ਮੈਂ ਵੀ, ਪਤਾ ਨਹੀਂ ਕਿਹਦੇ ਤੋਂ ਗੱਲ ਸੁਣੀ ਸੀ ਕਿ ਕਈਆਂ ਨੂੰ ਤਾਂ ਚੀਜ਼ਾਂ ਦੇ ਕੇ ਜਾਂਦੇ ਸੀ ਹਨਾ।
ਬਹੁਤ ਕੁਛ ਦੇ ਕੇ ਗਏ ਲੋਕਾਂ ਨੂੰ। ਹਾਂ, ਨਹੀਂ ਨਹੀਂ, ਬਹੁਤ ਕੁਛ ਸੀ ਉਹਨਾਂ ਕੋਲ।
ਪਹਿਲਾਂ ਵਾਲੇ ਟਾਈਮਾਂ ਦੀ ਗੱਲ ਆ।
ਜਿਹੜਾ ਕੋਈ ਰੋਟੀ ਟੁੱਕ ਫੜਾਉਂਦਾ ਸੀ ਨਾ, ਜਦੋਂ ਆਪਣਾ ਤੇਰੀ ਮੰਮੀ ਦਾ ਵਿਆਹ ਹੋਇਆ ਉਦੋਂ ਦੋ ਸਾਲ ਪਹਿਲਾਂ
ਸੀ ਹੈਂ?
ਉਹ ਸੀਗੇ ਉਦੋਂ। ਆਪਣੇ ਵੀ ਖੇਤਾਂ 'ਚ ਉੱਥੇ ਲੋਕਾਂ ਦੇ ਆਉਂਦੇ, ਆਪਣੇ ਤਾਂ ਨਹੀਂ ਕਦੇ ਆਏ ਕਿਸੇ ਨੇ ਦੇਖੇ। ਪਿੰਡ 'ਚ ਆਉਂਦੇ ਜ਼ਰੂਰ ਦੇਖੇ ਨੇ, ਸੁਣੇ ਨੇ ਮੈਂ ਗੱਲਾਂ ਵੀ ਉਹਨਾਂ ਦੇ ਆਉਂਦੇ ਨੇ, ਉਹਨਾਂ ਦੇ ਆਉਂਦੇ ਨੇ।
ਅੱਛਾ।
ਉਹਦੀ ਆਪਣਾ ਪਾਇਆ ਸੀ ਘਰ ਜਦੋਂ ਦੀਆਂ।
ਜਿਹੜਾ ਆਓ ਭਗਤ ਕਰਦਾ ਸੀ ਉਹਨਾਂ ਦੀ ਕਰਦੇ ਸੀ ਉਹ ਵੀ ਹੈਂ?
ਹਾਂ, ਪੈਸਾ ਬਹੁਤ ਸੀ ਉਹਨਾਂ ਕੋਲ ਆ।
ਅੱਛਾ, ਤੇ ਕਰਦੇ ਕੀ ਸੀ ਆ ਕੇ ਉਹ?
ਕੀ ਕਰਨਾ ਸੀ ਪੁੱਤ ਉਹਨਾਂ ਨੇ, ਇੱਕ ਸਾਲ ਤਾਂ ਬੁੜੀਆਂ ਬੰਦੇ ਬਹੁਤ ਮਾਰੇ।
ਕਿਉਂ ਮਾਰੇ?
ਜਿਵੇਂ ਵੀ ਕੋਈ ਹੁਣ ਬੁੜੀ ਗਲਤ ਆ ਪਿੰਡ 'ਚ, ਉਹ ਮਾਰ ਦਿੰਦੇ ਸੀ।
ਅੱਛਾ, ਐਂ ਮਾਰ ਦਿੰਦੇ ਸੀ ਨਾ, ਜਾਂ ਬੁੜੀ ਗਲਤ ਜਾਂ ਕੋਈ ਹੋਰ ਗੱਲ, ਜਾਂ ਬੰਦਾ ਗਲਤ।
ਹਾਂ, ਬੰਦਾ ਮਾਰ ਦਿੰਦੇ, ਉਹਨੂੰ ਛੱਡਦੇ ਨਹੀਂ ਸੀ। ਬਹੁਤ ਬੁੜੀਆਂ ਮਾਰੀਆਂ, ਜਦੇ ਬਹੁਤ ਮਾਰੀਆਂ ਉਹਨਾਂ ਨੇ।
ਠੀਕ ਆ। ਅੱਛਾ।
ਇੱਕ ਕਲਾਲ ਵਾਲੇ ਦੀ ਕੁੜੀ ਸੀ, ਉਮਰ ਵੀ ਪੂਰੀ ਸੀ ਉਹਦੀ, ਲੋਕਾਂ ਜੰਮਿਆਂ ਵਾਲੀ ਸੀ।
ਅੱਛਾ, ਉਹਨੂੰ ਮਾਰਤਾ।
ਮਾਰ ਚਾਰ ਬੁੜੀਆਂ ਮਾਰੀਆਂ ਉਹਦੇ ਜਦ ਉਹਨਾਂ ਨੇ।
ਅੱਛਾ, ਆਏਂ ਮਾਰਦੇ ਸੀਗੇ, ਮਤਲਬ ਗਲਤ।
ਹਾਂ, ਮਾਰ।